ਦੂਜੀ ਗੱਲ, ਜਿਹੜੇ ਅੱਜ ਇੱਥੇ ਸਰਕਾਰ ਦੇ ਆਪਣੇ ਆਪ ਨੂੰ ਨੁਮਾਇੰਦੇ ਕਹਿੰਦੇ ਆ ਵੀ ਅਸੀਂ ਇਹ ਪੁਲ ਦਾ ਜਿਹੜਾ ਨਲਾਸ ਨੂੰ ਕੱਟ, ਅੱਜ ਕੱਟ ਦਾ ਕੰਮ ਚੱਲ ਰਿਹਾ ਹੈ, ਤਾਂ ਉਹ ਮਹਾਰਾਣੀ ਸਾਹਿਬ ਦੀ ਦੇਣ ਨਾਲ ਹੋ ਰਿਹਾ। ਇਹ ਤਾਂ ਮੈਂ ਬਿਮਾਰ ਸੀਗਾ ਵੀ ਜਿਹੜੇ ਜਾ ਕੇ ਉਦਘਾਟਨ ਕਰ ਰਹੇ ਨੇ ਅੱਜ, ਦੱਸੋ ਤੁਹਾਡਾ ਕੀ ਮਤਲਬ ਹੈ ਪੰਜਾਬ ਇਹਨਾਂ ਦਾ, ਐਮਐਲਏ ਦਾ? ਮਹਾਰਾਣੀ ਸਾਹਿਬ ਨਾਲ ਸਾਰੇ ਪਿੰਡਾਂ ਦੇ, ਨਲਾਸ ਦੇ, ਪੁਰਾਣੇ ਰਾਜਪੁਰੇ ਦੇ ਵੀ ਬੰਦੇ ਬੈਠੇ ਆ ਅੱਜ ਸਾਰੇ, ਤੇ ਉੱਥੇ ਪਿੰਡਾਂ ਦੇ ਗਡਕਰੀ ਸਾਹਿਬ ਨਾਲ ਮੀਟਿੰਗ ਕਰਾ ਕੇ ਆਏ ਨੇ ਮਹਾਰਾਣੀ ਸਾਹਿਬ, ਉਹ ਕੰਮ ਵੀ ਸ਼ੁਰੂ ਹੋ ਗਿਆ। ਆਪਾਂ ਬਿਮਾਰ ਸੀਗੇ ਵੀ ਚਲੋ ਇਹ ਆਪਣੇ ਐਮਐਲਏ ਆਪ ਹੀ ਜਾ ਕੇ ਉਦਘਾਟਨ ਕਰਦੇ ਨੇ। ਮੈਂ ਤਾਂ ਪ੍ਰੈਸ ਰਾਹੀਂ ਅੱਜ ਕਹਿਣਾ ਚਾਹੁੰਦਾ, ਇਹ ਸਾਰੀ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਜਿਹੜਾ ਅੱਜ ਕੱਟ ਦਾ ਕੰਮ ਚੱਲ ਰਿਹਾ ਤੇ ਜਿਹੜਾ ਇਹ ਪੁਲ ਦਾ ਵੀ ਕੰਮ ਹੋਇਆ, ਰਿਪੇਅਰ ਹੋਈ ਹੈ, ਉਹ ਵੀ ਮਹਾਰਾਣੀ ਸਾਹਿਬ ਦੀ ਦੇਣ ਹੈ ਇੱਥੇ। ਕਹਿਣ ਦਾ ਭਾਵ ਹੈ, ਚਲੋ ਬਿਮਾਰ ਸੀਗੇ ਇਹ, ਇਹਨਾਂ ਨੂੰ ਐਮਐਲਏ ਨੂੰ ਪਤਾ ਨਹੀਂ ਕੀ ਹੋ ਗਿਆ।
ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ, ਮੈਨੂੰ ਨਾ ਇਹ ਲੱਗਦਾ ਹੈ, ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਮੇਰਾ ਜੱਗਾ ਵੀਰ ਬਿਮਾਰ ਸੀ ਤੇ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਪਰ ਮੈਨੂੰ ਐਂ ਲੱਗਦਾ ਉਹਨਾਂ ਨੂੰ ਜਿਹੜੀ ਦਿਲ 'ਚ ਪ੍ਰੋਬਲਮ ਹੋਈ ਸੀ, ਉਹਦਾ ਅਸਰ ਦਿਮਾਗ ਤੇ ਵੀ ਹੋ ਗਿਆ ਉਹਨਾਂ ਦੇ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਮਹਾਰਾਣੀ ਪ੍ਰਨੀਤ ਕੌਰ ਪੁਲ ਬਣਾਉਣ ਚਾਹੁੰਦੀ ਜਾਂ ਬਣਾਉਂਦੇ, ਇਹ ਪੁਲਾਂ ਦੇ ਨਕਸ਼ੇ ਕਿਹਨੇ ਚੇਂਜ ਕੀਤੇ ਸੀ? ਇਹ ਸਾਰਾ ਰਾਜਪੁਰਾ ਜਾਣਦਾ ਵੀ ਪੁਲ ਪਿੱਲਰਾਂ ਤੇ ਸੀ ਤੇ ਮਹਾਰਾਣੀ ਨੇ ਹੀ ਰਾਤੇ ਰਾਤ ਪੁਲਾਂ ਦੇ ਨਕਸ਼ੇ ਚੇਂਜ ਕਰਾਏ ਸੀ। ਜੇ ਇਹਨਾਂ ਨੂੰ ਇੰਨਾ ਦੁੱਖ ਹੁੰਦਾ, ਜਿੰਨੇ ਪਰਿਵਾਰਾਂ ਦੀ ਉੱਥੇ ਡੈਥ ਹੋਈਆਂ, ਤਾਂ ਉਦੋਂ ਦੇ ਬਣਾਉਂਦੇ। ਅਸੀਂ ਜਦੋਂ ਸਰਕਾਰ ਬਣੀ ਹੈ, ਮੈਂ ਕਹੂੰਗੀ ਪਿਛਲੇ ਜਿਹੜੇ ਸਾਡੇ ਵਿਧਾਇਕ ਸੀਗੇ, ਉਹਨਾਂ ਨੇ ਮੈਨੂੰ ਚੈਲੰਜ ਕੀਤਾ ਸੀ। ਸਾਡੇ ਇੱਕ ਵਰਕਰ ਸੀ, ਉਹਨਾਂ ਦੇ ਵਾਈਫ ਤੇ ਬੇਟੇ ਦੀ ਡੈਥ ਹੋਈ ਸੀ, ਅਸੀਂ ਉੱਥੇ ਗਏ ਤਾਂ ਉਹਨਾਂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਜੇ ਤੇਰੇ 'ਚ ਇੰਨਾ ਹੀ ਦਮ ਹੈ ਤਾਂ ਆਪਦੇ ਕੇਜਰੀਵਾਲ ਤੋਂ ਪੁਲ ਬਣਾ ਲਿਆ। ਤਾਂ ਮੈਂ ਉੱਥੇ ਹੀ ਕਿਹਾ ਸੀ ਵੀ ਜੀ ਇਹ ਪੁਲ ਕੇਜਰੀਵਾਲ ਨੇ ਨਹੀਂ ਬਣਾਉਣਾ, ਇਹ ਸੈਂਟਰ ਮਿਨਿਸਟਰ ਨੇ ਬਣਾਉਣਾ। ਮੈਂ ਜਦੋਂ ਸਹੁੰ ਚੁੱਕੀ ਸੀਗੀ, ਅਗਲੇ ਮਹੀਨੇ ਤੋਂ ਹੀ ਮੈਂ ਇਹਦਾ ਪ੍ਰੋਸੈਸ ਸ਼ੁਰੂ ਕਰਤਾ ਸੀ ਔਰ ਮੈਂ ਪਬਲਿਕ ਨੂੰ ਸਮੇਂ-ਸਮੇਂ ਤੇ ਜਿਹੜੀ ਮੇਰੇ ਕੋਲ ਲੈਟਰ ਆਉਂਦੀ ਸੀ, ਉਹ ਮੈਂ ਆਪਣੀ ਫੇਸਬੁੱਕ ਤੇ, ਆਪਣੇ ਪੇਜ ਤੇ ਪਾਉਂਦੀ ਸੀ ਕਿ ਜੀ ਪੁਲ ਦਾ ਕੰਮ ਇੱਥੋਂ ਤੱਕ ਹੋ ਰਿਹਾ ਹੈ। ਤਾਂ ਉਹ ਪੁਲ ਦਾ ਕੰਮ ਮਹਾਰਾਣੀ ਕਹਿੰਦੀ ਹੈ ਮੈਂ ਲੈ ਕੇ ਗਈ ਹਾਂ। ਮਹਾਰਾਣੀ ਨੇ ਤਾਂ ਪਤਾ ਨਹੀਂ, ਮੈਨੂੰ ਲੱਗਦਾ ਨਾ ਅਕਾਲੀ ਦਲ ਛੱਡਿਆ, ਨਾ ਕਾਂਗਰਸ ਛੱਡੀ, ਨਾ ਬੀਜੇਪੀ। ਹੁਣ ਮਹਾਰਾਣੀ ਤਾਂ ਬੀਜੇਪੀ ਚ ਉਦੋਂ ਆਈ ਹੈ, ਉਦੋਂ ਪਹਿਲਾਂ ਤਾਂ ਪੁਲ ਦੀ ਅਪਰੂਵਲ ਹੀ ਆ ਗਈ ਸੀ। ਕਿਹੜੇ ਵੇਲੇ ਜੱਗਾ ਜੀ ਨੂੰ ਲੈ ਗਈ? ਝੂਠ ਬੋਲਣ ਲੱਗੇ ਮਾੜੀ ਮੋਟੀ ਤਾਂ ਸ਼ਰਮ ਕਰ ਲਓ। ਮੈਂ ਮਹਾਰਾਣੀ ਸਾਹਿਬਾਂ ਨੂੰ ਕਹਿੰਦੀ ਹਾਂ, ਉਮਰ ਹੋ ਗਈ, ਆਪਦਾ ਧਿਆਨ ਰੱਖੋ, ਆਪਦਾ ਸਿਹਤ ਦਾ ਧਿਆਨ ਰੱਖੋ, ਉਮਰ ਹੋ ਗਈ। ਜੇ ਉਦੋਂ ਤਾਂ ਤੁਸੀਂ ਪਾਰਟੀ ਜੁਆਇਨ ਹੀ ਨਹੀਂ ਕੀਤੀ ਸੀ ਜਦੋਂ ਅਸੀਂ ਪੁਲ ਦੀ ਅਪਰੂਵਲ ਕਰਾ ਲਿਆ। ਪਰ ਫਿਰ ਵੀ ਮੈਂ ਕਹਿੰਦੀ ਹਾਂ, ਕੋਈ ਗੱਲ ਨਹੀਂ, ਇਹਨਾਂ ਨੇ ਕ੍ਰੈਡਿਟ ਲੈਣਾ ਲੈ ਲੈਣ, ਮੈਂ ਕ੍ਰੈਡਿਟ ਨਹੀਂ ਲੈਣਾ। ਮੈਂ ਆਪਦੇ ਰਾਜਪੁਰੇ ਦੇ ਲੋਕਾਂ ਦੀ ਜਾਨ ਬਚਾਈ ਹੈ, ਜਿੱਥੇ ਉੱਥੇ ਰੋਜ਼ ਮੌਤਾਂ ਹੁੰਦੀਆਂ ਸੀ। ਮੈਂ ਡੀਐਸਪੀ ਸਾਹਿਬ ਤੋਂ ਐਨਓਸੀ ਕਰਵਾ ਕੇ ਦਿੱਤੀ, ਡੀਸੀ ਸਾਹਿਬ ਤੋਂ ਐਨਓਸੀ ਕਰਾ ਕੇ ਦਿੱਤੀ ਕਿ ਜੀ ਇੱਥੇ ਬਹੁਤ ਖਤਰਨਾਕ ਰਸਤਾ ਹੈ, ਇੱਥੇ ਮੌਤਾਂ ਹੁੰਦੀਆਂ। ਮਹਾਰਾਣੀ ਸਾਹਿਬ ਨੂੰ ਜੇ ਇੰਨਾ ਹੀ ਕ੍ਰੈਡਿਟ ਲੈਣਾ, ਜੱਗਾ ਜੀ ਨੂੰ ਤਾਂ ਮੈਂ ਗਿਣਤੀ 'ਚ ਗਿਣਦੀ ਹੋਈ ਨਹੀਂ, ਉਹ ਤਾਂ ਵਿਚਾਰੇ ਮੈਂ ਤੁਹਾਨੂੰ ਦੱਸਦੀ ਹਾਂ, ਮੈਨੂੰ ਨਹੀਂ ਲੱਗਦਾ ਉਹ ਸੈੱਟ ਹੈਗੇ ਨੇ ਅੱਜ ਕੱਲ੍ਹ। ਤੇ ਮਹਾਰਾਣੀ ਨੇ ਜੇ ਕ੍ਰੈਡਿਟ ਲੈਣਾ ਨਾ, ਉਹਨੂੰ ਕਹੋ ਹੁਣ ਤੁਹਾਡੇ ਬੀਜੇਪੀ ਤਾਂ ਤੁਹਾਡੀ ਸੈਂਟਰ 'ਚ ਹੈਗੀ ਹੈ, ਹੋਰ ਰਾਜਪੁਰੇ ਦੇ ਕੰਮ ਹੈ ਉਹ ਕਰਵਾ ਲਿਓ। ਕਰਵਾ ਕੇ ਰਾਜਪੁਰਾ ਰੇਲਵੇ ਲਾਈਨ ਤੋਂ ਕਿੱਦਣ ਦਾ ਤਰਸਦਾ ਹੈ, ਮਹਾਰਾਣੀ ਕਰਵਾ ਕੇ ਲਿਆਵੇ।
ਵੀ ਜਦੋਂ ਇਹਨਾਂ ਦੀ ਸਰਕਾਰ ਸੀ, ਮਹਾਰਾਣੀ ਸੈਂਟਰ 'ਚ ਮਿਨਿਸਟਰ ਸੀ, ਉਦੋਂ ਤਾਂ ਇਹਨਾਂ ਤੋਂ ਕੁਝ ਹੋਇਆ ਨਹੀਂ। ਹੁਣ ਕੀਤੇ ਕਰਾਏ ਕੰਮਾਂ ਨੂੰ ਕਹਿੰਦੇ ਅਸੀਂ ਕਰਾਉਂਦੇ ਹਾਂ, ਲੈ ਲਓ ਤੁਸੀਂ ਕ੍ਰੈਡਿਟ ਲੈ ਲਓ। ਮੈਨੂੰ ਜੇ ਰਾਜਪੁਰਾ, ਮੇਰਾ ਰਾਜਪੁਰਾ ਕਹਿੰਦਾ ਮੈਂ ਕੁਝ ਨਹੀਂ ਕੀਤਾ, ਉਹ ਰਾਜਪੁਰੇ ਨੇ ਦੱਸਣਾ। ਕ੍ਰੈਡਿਟ ਮੈਂ ਨਹੀਂ ਲੈਣਾ, ਮੈਂ ਕੰਮ ਕਰਾਣੇ ਹੈ।
ਹੋਰ ਮਹਾਰਾਣੀ ਸਾਹਿਬ, ਮੈਂ ਇੰਨੀ ਗੱਲ ਕਹਿ ਸਕਦਾ, ਅੱਜ ਹਲਕਾ ਰਾਜਪੁਰੇ ਦਾ ਇੰਨਾ ਮਾੜਾ ਹਾਲ ਹੈ ਵੀ ਤੁਸੀਂ ਹਸਪਤਾਲ ਦੇਖ ਲਓ ਸਾਰੇ, ਕਮੇਟੀ ਦਾ ਇੰਨਾ ਮਾੜਾ ਹਾਲ ਹੈ, ਹਸਪਤਾਲ ਦੇਖ ਲਓ, ਡੇਂਗੂ ਨਾਲ ਭਰੇ ਹੋਏ ਨੇ ਸਾਰੇ ਮਰੀਜ਼। ਮੈਨੂੰ ਆਪ ਨੂੰ ਡੇਂਗੂ ਹੋਇਆ। ਸਾਡੇ ਇੱਥੇ ਇੱਕ ਨੌਜਵਾਨ, ਇੱਕ ਮਿੰਟ ਡਾਕਟਰ ਸਾਹਿਬ, ਇੱਕ ਮਿੰਟ, ਸਾਡੇ ਇੱਥੇ ਨੌਜਵਾਨ ਲੜਕੀ ਦੀ ਡੈਥ ਹੋ ਗਈ, 30 ਸਾਲ ਦੀ ਕੁੜੀ ਸੀ, ਡੇਂਗੂ ਨਾਲ। ਮੈਂ ਕਹਿੰਦਾ ਵੀ ਇੰਨਾ ਮਾੜਾ ਹਾਲ ਹੈ ਰਾਜਪੁਰੇ ਦਾ, ਮੈਂ ਬਿਆਨ ਨਹੀਂ ਕਰ ਸਕਦਾ।
ਹਸਪਤਾਲ 'ਚ ਦਵਾਈਆਂ ਫ੍ਰੀ ਕੌਣ ਦੇ ਰਿਹਾ ਹੈ? ਪਬਲਿਕ ਨੂੰ ਸਹੂਲਤਾਂ ਕੌਣ ਦੇ ਰਿਹਾ ਹੈ? ਇਹ ਬੀਜੇਪੀ ਦੇ ਰਹੀ ਹੈ ਕਿ ਕਾਂਗਰਸ? ਮਹਾਰਾਣੀ ਦੋਨਾਂ ਦਾ ਹੀ ਜਵਾਬ ਦੇ ਦੇ। ਅਕਾਲੀ ਦਲ 'ਚ ਵੀ ਸੀ ਇੱਕ ਵਾਰ, ਸ਼ਾਇਦ ਇਹ ਤਲਵੰਡੀ ਸਾਬੋ ਤੋਂ ਵੀ ਜਾ ਕੇ ਲੜੇ ਸੀਗੇ ਅਕਾਲੀ ਦਲ 'ਚ। ਆਮ ਆਦਮੀ ਪਾਰਟੀ ਨੂੰ ਪਤਾ ਹੈ ਵੀ ਮੇਰੀ ਜਨਤਾ ਹੈ, ਮੈਂ ਉਹਨਾਂ ਲਈ ਕੀ ਕੰਮ ਕਰਨੇ ਹੈ। ਆਮ ਆਦਮੀ ਪਾਰਟੀ ਪੂਰੀਆਂ ਮੈਡੀਕਲ ਸਹੂਲਤਾਂ ਵੀ ਦੇ ਰਹੀ ਹੈ। ਮਿਊਨਿਸਪੈਲਿਟੀ 'ਚ ਪ੍ਰਧਾਨ ਜੀ ਕੌਣ ਨੇ? ਸ਼ਾਸਤਰੀ ਜੀ। ਪਰ ਮੈਂ ਕਹਿੰਦੀ ਹਾਂ ਕਿਸੇ ਦੀ ਮੈਂ ਬੁਰਾਈ ਨਹੀਂ ਕਰਦੀ, ਉਹ ਵੀ ਨਾਲ ਚੱਲ ਰਹੇ ਨੇ, ਅਸੀਂ ਮਿਲ ਕੇ ਕੰਮ ਕਰ ਰਹੇ ਹਾਂ। ਰਾਜਪੁਰਾ ਸ਼ਹਿਰ ਦਾ ਕੋਈ ਵੀ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਨਹੀਂ ਹੋ ਰਿਹਾ, ਚਾਹੇ ਮਿਊਨਿਸਪੈਲਿਟੀ ਦਾ ਹੈ। ਹਾਂ, ਮਿਊਨਿਸਪੈਲਿਟੀ ਦੀ ਕੋਈ ਕਮੀ ਹੈ, ਸਾਨੂੰ ਦੱਸੋ। ਅਸੀਂ ਤਾਂ ਇੱਕ ਗੱਲ ਕਹਿੰਦੇ ਆ, ਮੈਂ ਤੁਹਾਨੂੰ ਮੀਡੀਆ ਵਾਲੇ ਭਰਾਵਾਂ ਨੂੰ ਵੀ ਕਹਿੰਦੀ ਹੁੰਨੀ ਆ, ਮੈਨੂੰ ਕੋਈ ਦੁੱਖ ਨਹੀਂ ਹੁੰਦਾ ਜਦੋਂ ਕੋਈ ਮੀਡੀਆ ਵਾਲਾ ਭਰਾ ਪਾਉਂਦਾ ਜੀ ਆਹ ਕੰਮ ਨਹੀਂ ਹੋਇਆ। ਮੈਨੂੰ ਖੁਸ਼ੀ ਹੁੰਦੀ ਹੈ, ਅੱਛਾ ਲੱਗਦਾ ਹੈ ਕਿ ਮੈਨੂੰ ਮੇਰੀ ਨਜ਼ਰ 'ਚ ਇਹ ਕੰਮ ਨਹੀਂ ਸੀ, ਮੇਰੇ ਮੀਡੀਆ ਵਾਲੇ ਭਰਾਵਾਂ ਨੇ ਵੀ ਆਪਦਾ ਫਰਜ਼ ਨਿਭਾਇਆ। ਮੈਂ ਮਹਾਰਾਣੀ ਸਾਹਿਬ ਨੂੰ ਵੀ ਕਹਿੰਦੀ ਆ ਵੀ ਕੱਲਾ ਮੀਡੀਆ ਅੱਗੇ ਆ ਕੇ ਨਾ ਚਾਰ ਗੱਲਾਂ ਨਾ ਬੋਲਿਆ ਕਰੋ। ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ। ਕਹਿੰਦੇ ਜੀ ਦੇਖੋ, ਉਹ ਜਿਹੜਾ ਇੱਕ ਇੰਡਸਟਰੀ ਹੱਬ ਪਾਸ ਹੋਇਆ ਹੈ, ਉਹ ਕਿੱਥੇ ਹੋਇਆ? ਇਹਨੂੰ ਐ ਹੀ ਨਹੀਂ ਪਤਾ ਵੀ ਜਿਹੜੀ ਬੀਜੇਪੀ ਨੇ ਪਾਸ ਕੀਤਾ ਉਹਦਾ ਤਾਂ ਪਤਾ ਇਹਨਾਂ ਨੂੰ ਪਤਾ ਨਹੀਂ ਤੇ ਨਲਾਸ ਦਾ ਇਹਨਾਂ ਨੂੰ ਪਤਾ ਲੱਗ ਗਿਆ। ਇਹਨਾਂ ਨੂੰ ਇਹ ਬੇਨਤੀ ਕਰਦੀ ਆ, ਮਹਾਰਾਣੀ ਸਾਹਿਬਾ, ਤੁਸੀਂ ਆਪਦਾ ਘਰੇ ਬੈਠੋ ਆਰਾਮ ਨਾਲ। ਹੁਣ ਸਾਨੂੰ ਮੌਕਾ ਦਿੱਤਾ ਹੈ, ਅਸੀਂ ਕੰਮ ਕਰ ਰਹੇ ਹਾਂ। ਹਾਂ, ਜੇ ਕੋਈ ਕੰਮ ਰਹਿ ਰਿਹਾ ਸਾਨੂੰ ਦੱਸੋ, ਪਰ ਜੇ ਤੁਸੀਂ ਇਕੱਲੇ ਕ੍ਰੈਡਿਟ ਲੈ ਕੇ ਹੀ ਉਹ ਕਹਿੰਦੇ ਨਾ ਅਸੀਂ ਹੀਰੋ ਬਣਨਾ ਹੈ, ਉਹ ਜਨਤਾ ਜਾਣਦੀ ਹੈ, ਕਿਸੇ ਨੂੰ ਐ ਨਹੀਂ ਬਣਨ ਦਿੰਦੀ।
ਤੇ ਐਮਐਲਏ ਜਿਹੜੀ ਹੈਗੀ, ਮੇਰੇ ਹਿਸਾਬ ਨਾਲ ਇੱਥੇ ਸਾਰਿਆਂ ਨੂੰ ਪਤਾ ਵੀ ਮੈਂ ਅਗਲਾ ਇਲੈਕਸ਼ਨ ਤਾਂ ਇੱਥੇ ਲੜਨਾ ਨਹੀਂ ਹੈਗਾ, ਆਪਣੇ ਪੈਸੇ ਇਕੱਠੇ ਕਰੋ ਤੇ ਜਾਓ ਇੱਥੋਂ। ਕਹਿਣ ਦਾ ਭਾਵ ਹੈ ਵੀ ਇੰਨਾ ਮਾੜਾ ਹਾਲ ਹੈ ਰਾਜਪੁਰੇ ਦਾ। ਅੱਜ ਤੋਂ ਮੈਂ ਕਹਿੰਦਾ ਜਿਹੜੀ ਮਰਜ਼ੀ ਸਰਕਾਰ ਰਹੀ ਹੈ, ਹੋਰ ਵੀ ਐਮਐਲਏ ਰਹੇ ਨੇ, ਵੀ ਇਸ ਤੋਂ ਵੱਧ ਮੈਂ ਕਹਿੰਦਾ ਵੀ ਮਾੜੀ ਐਮਐਲਏ ਇੱਥੇ ਨਹੀਂ ਰਹੀ ਰਾਜਪੁਰੇ। ਅੱਜ ਸਾਰਾ ਰਾਜਪੁਰਾ ਦੁਖੀ ਹੈ।
ਗੱਲ ਨਹੀਂ, ਉਹ ਤਾਂ ਜਨਤਾ ਨੇ ਦੱਸਣਾ ਨਾ। ਜੇ ਜੱਗਾ ਜੀ ਆਪਦੇ ਬਹੁਤ ਚੰਗੇ ਨੇ ਤਾਂ ਜਨਤਾ ਨੇ ਉਹਨਾਂ ਨੂੰ ਖੁੰਝੇ ਲਾ ਰੱਖਿਆ। ਮੈਂ ਮਾੜੀ ਆ, ਜੇ ਅੱਜ ਮੈਨੂੰ ਲੋਕਾਂ ਨੇ ਮੌਕਾ ਦਿੱਤਾ, ਅੱਗੇ ਤੋਂ ਮੌਕਾ ਨਹੀਂ ਦੇਣਗੇ? ਮੈਂ ਅੱਗੇ ਤੋਂ ਮੌਕਾ ਵੀ ਨਹੀਂ ਮੰਗਦੀ। ਮੈਂ ਮੌਕਾ ਉਦੋਂ ਮੰਗੂੰਗੀ ਜਦੋਂ 5 ਸਾਲ ਹੋ ਗਏ, ਜੇ ਮੈਂ ਸਾਰੇ ਕੰਮ ਕਰਤੇ। ਮੈਂ ਲੋਕਾਂ ਨੂੰ ਇਹ ਨਹੀਂ ਕਹੂੰਗੀ ਮੈਨੂੰ ਵੋਟ ਦਿਓ, ਮੈਂ ਇਹ ਕਹੂੰਗੀ ਜੇ ਮੈਨੂੰ ਜਨਤਾ ਨੇ ਕਿਹਾ ਤੁਸੀਂ ਅੱਗੇ ਇਲੈਕਸ਼ਨ ਲੜੋ, ਮੈਂ ਤਾਂ ਲੜੂੰਗੀ। ਜੇ ਜਨਤਾ ਨੇ ਕਿਹਾ ਤੁਸੀਂ ਕੰਮ ਕੀਤੇ ਹੈ, ਤੁਸੀਂ ਅੱਗੇ ਆਓ, ਮੈਂ ਤਾਂ ਆਉਂਗੀ। ਜੱਗੇ ਦੇ ਮਾੜੀ ਚੰਗਾ ਕਹਿੰਦਾ ਨਾ ਮੈਨੂੰ ਜੱਗੇ ਦਾ ਸਰਟੀਫਿਕੇਟ ਚਾਹੀਦਾ ਹੈ ਤੇ ਨਾ ਮੈਂ ਲੈਣਾ ਹੈ, ਨਾ ਜਨਤਾ ਨੂੰ ਚਾਹੀਦਾ ਹੈ। ਜੱਗੇ ਨੂੰ ਕਹਿ ਜਿਹੋ ਜਿਹਾ ਮਾੜਾ ਚੰਗਾ ਤੂੰ ਹੈ ਨਾ, ਆਪਦਾ ਤੂੰ ਸੰਭਲ ਕੇ ਰਹਿ, ਆਪਦੀ ਇੱਜ਼ਤ ਆਪਦੇ ਹੱਥ ਰੱਖ।
ਐਵੇਂ ਹੀ ਆਪਾਂ 2000, ਹੁਣ ਆਪਾਂ 6000 ਤੇ ਜਿੱਤੇ ਆ, ਤਾਂ ਅਗਲੀ ਵਾਰ 26,000 ਤੇ ਜਿੱਤਣਾ ਹੈ। ਹੱਥ ਖੜੇ ਕਰਕੇ ਦੱਸੋ, ਜਿੱਤਾਂਗੇ? ਸਾਰੇ ਬੈਠੇ ਹੋ।
ਐਤਕੀ ਪਿੰਡਾਂ 'ਚ ਜਿਹੜੀ ਮਾੜਾ ਮੋਟਾ ਉਲਾਂਭਾ ਰਹਿ ਗਿਆ, ਹੁਣ ਪਿੰਡਾਂ 'ਚ ਵੀ ਅੱਗੇ ਆਪਾਂ ਅੱਗੇ ਆਣਾ। CID ਵਾਲੇ ਬੈਠੇ ਨੇ, ਰਿਪੋਰਟ ਦੇ ਦੇਣੀ ਹੈ ਉੱਥੇ ਵੀ ਇਹ ਤਾਂ ਰਾਜਪੁਰਾ ਜਿੱਤ ਗਿਆ ਇਹਨਾਂ ਦਾ। ਹਾਂਜੀ CID ਸਾਹਿਬ, ਪਹਿਲਾਂ ਹੀ ਤੁਸੀਂ ਰਿਪੋਰਟ ਦੇ ਗਏ ਸੀਗੇ। ਐਤਕੀ 2027 ਸਾਡੀ ਨੋਟ ਕਰ ਲਓ, 26,000 ਤੇ ਜਿੱਤਾਂਗੇ, ਇਹ ਤੁਹਾਡੇ ਨਾਲ ਵਾਅਦਾ ਹੈ।
MP ਦੇ ਇਲੈਕਸ਼ਨਾਂ ਦਾ ਤੇ ਵਿਧਾਨ ਸਭਾ ਦੇ ਇਲੈਕਸ਼ਨਾਂ ਦਾ ਹਮੇਸ਼ਾ ਹੀ ਫਰਕ ਰਹਿੰਦਾ ਹੈ। ਜੱਗਾ ਜੀ ਨੂੰ ਕਹੋ ਤੁਸੀਂ ਕੈਲਕੂਲੇਸ਼ਨਾਂ ਲਾਓ, ਹਾਲੇ 2.5 ਸਾਲ ਪਏ ਹੈ, ਸਾਨੂੰ ਕੰਮ ਕਰਨ ਦਿਓ, ਬਿਨਾਂ ਗੱਲ ਤੋਂ ਡਿਸਟਰਬ ਨਾ ਕਰੋ। ਔਰ ਇੱਕ ਜਿਹੜਾ ਜੱਗਾ ਜੀ ਨੇ ਉਦੋਂ ਸ਼ੋਸ਼ਾ ਛੱਡਿਆ ਸੀ ਨਾ, ਇੱਕ ਔਰਤ ਕੀ ਕਰ ਸਕਦੀ ਹੈ, ਇਹਨਾਂ ਲਈ ਛੱਡਿਆ ਸੀ, ਇੱਕ ਔਰਤ ਕੀ ਕਰ ਸਕਦੀ ਹੈ। ਮੈਂ ਅੱਜ ਉਹਨਾਂ ਨੂੰ ਤੁਹਾਡੇ ਥਰੂ ਵਾਰਨਿੰਗ ਦਿੰਦੀ ਹਾਂ, ਇੱਕ ਔਰਤ ਝਾਂਸੀ ਦੀ ਰਾਣੀ ਵੀ ਹੈ, ਜੇ ਮੇਰੇ ਕੰਮਾਂ 'ਚ ਜਾਂ ਮੇਰੇ ਰਾਜਪੁਰੇ ਦੇ ਹਲਕੇ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ ਤਾਂ ਮੈਥੋਂ ਬੁਰਾ ਕੋਈ ਨਹੀਂ ਹੈ।
ਰਾਜਪੁਰੇ ਦਾ ਹਾਲ ਕੀ ਹੈ? ਆਪਾਂ MP ਦੇ ਇਲੈਕਸ਼ਨ ਹੈ, ਤੁਸੀਂ ਦਿਖਾ ਹੀ ਦਿੱਤਾ ਕਿੰਨੀ 20,000 ਵੋਟ ਪਈ ਹੈ। ਵੀ ਜਿੰਨੀ ਮੈਂ ਇਸ ਸਰਕਾਰ ਦੀ ਤੇ ਇਸ MLA ਦੀ ਨਿੰਦਾ ਕਰਦਾ ਵੀ ਉਨੀ ਘੱਟ ਹੈ।
ਇਹ ਤਾਂ ਪਹਿਲਾਂ ਵੀ ਕਹਿੰਦੇ ਸੀ ਜੀ ਇਹ ਤਾਂ ਦਿੱਲੀ ਤੋਂ ਆਏ, ਇਹਨਾਂ ਨੂੰ ਐ ਹੀ ਨਹੀਂ ਪਤਾ ਮੇਰਾ ਜਨਮ ਪੰਜਾਬ 'ਚ ਹੋਇਆ, ਮੇਰੀ ਸਟੱਡੀ ਪੰਜਾਬੀ ਯੂਨੀਵਰਸਿਟੀ 'ਚ ਹੋਈ। ਜਿਨ੍ਹਾਂ ਨੂੰ ਇਹ ਨਹੀਂ ਪਤਾ, ਪੈਸੇ ਉਹ ਇਕੱਠੇ ਕਰਦੇ ਆ ਜਿਹੜੇ ਨੋਟ ਬਣਾਉਣ ਦੀਆਂ ਜਾਲੀ ਮਸ਼ੀਨਾਂ ਲਾਉਂਦੇ ਆ, ਪੈਸੇ ਉਹ ਇਕੱਠੇ ਕਰਦੇ ਆ ਜਿਹੜੇ ਸੱਟੇ ਦੀਆਂ ਦੁਕਾਨਾਂ ਚਲਾਉਂਦੇ ਆ। ਮੈਂ ਤਾਂ ਖਾਨਦਾਨੀ ਅਮੀਰ ਹਾਂ, ਮੈਨੂੰ ਪੈਸੇ ਇਕੱਠੇ, ਮੈਨੂੰ ਪਰਮਾਤਮਾ ਨੇ ਇੰਨਾ ਦਿੱਤਾ, ਮੈਂ ਆਪਦੇ ਬੱਚਿਆਂ ਨੂੰ ਰੋਟੀ ਪਾਲ ਦੇ ਸਕਦੀ ਹਾਂ। ਮੈਂ ਤਾਂ ਹੁਣ ਜਿਵੇਂ ਕਹਿੰਦੇ ਆ ਨਾ ਵੀ ਰੱਬ ਨੇ ਸਭ ਕੁਝ ਦੇਤਾ, ਮੈਂ ਤਾਂ ਹੁਣ ਸੇਵਾ ਲਈ ਨਿਕਲੀ ਹਾਂ, ਮੈਨੂੰ ਪੈਸੇ ਦੀ ਲੋੜ ਨਹੀਂ। ਜੱਗੇ ਨੂੰ ਕਹਿ ਕੇ ਉਹ ਪੈਸੇ ਤੂੰ ਇਕੱਠੇ ਕਰਨ ਆਇਆ ਤੇ ਤੂੰ ਕਰ ਲੈ, ਤੇਰਾ ਨਾ ਕਦੇ ਗੁਜ਼ਾਰਾ ਹੋ ਸਕਿਆ ਨਾ ਹੋਊਗਾ। ਨਾ ਨੀਨਾ ਮਿੱਤਲ ਨੂੰ ਪੈਸੇ ਦੀ ਲੋੜ ਹੈ, ਨੀਨਾ ਮਿੱਤਲ ਤੇ ਪਰਮਾਤਮਾ ਦੀ ਕਿਰਪਾ ਹੈ, ਜਨਤਾ ਉਹਦੇ ਸਾਥ ਹੈ, ਉਹ ਕੰਮ ਕਰਨ ਲੱਗੀ ਹੋਈ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।